ਸਤਿ ਸ੍ਰੀ ਅਕਾਲ ਜੀ, Jvs Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਕੱਲ ਸ਼ਾਮ ਨੂੰ ਇਸੇ ਪੰਪ ਤੋਂ ਹੀ ਆਪਾਂ ਤੁਹਾਨੂੰ ਅਪਡੇਟ ਦਿੱਤਾ ਸੀ ਕਿ ਜਿਹੜੇ ਪੈਟਰੋਲ ਪੰਪ ਆ ਉਹ ਬੰਦ ਹੋਣ ਜਾ ਰਹੇ ਆ ਪੰਜ ਤੇ ਛੇ ਤਰੀਕ ਨੂੰ, ਤੇ ਪਰ ਜਿਉਂ ਹੀ ਡੀਲਰਾਂ ਨੇ ਆਪਦੀ ਯੂਨਿਟੀ ਬਣਾਈ ਔਰ ਸਰਕਾਰ ਦੇ ਨਾਲ ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ ਉਹਨਾਂ ਨੂੰ ਲੈ ਕੇ ਇੱਕ ਮੀਟਿੰਗ ਕੀਤੀ ਗਈ ਔਰ ਅੱਜ ਜਿਹੜੀਆਂ ਮੰਗਾਂ ਪੂਰੀਆਂ ਹੋ ਚੁੱਕੀਆਂ। ਲਗਭਗ ਚਾਰ ਵਜੇ ਦੇ ਤਕਰੀਬਨ ਜਿਹੜੇ ਪੰਪ ਆ ਨਿਹਾਲ ਸਿੰਘ ਵਾਲਾ ਪੂਰਾ ਮੋਗਾ ਜ਼ਿਲ੍ਹਾ ਦੇ ਵਿੱਚ ਖੁੱਲ ਚੁੱਕੇ ਨੇ ਔਰ ਇਹ ਤਸਵੀਰਾਂ ਨਿਹਾਲ ਸਿੰਘ ਵਾਲੇ ਦੀਆਂ ਨੇ। ਤਾਂ ਪੰਪ ਤੇ ਕੱਲ ਜਿਹੜੇ ਮੈਨੇਜਰ ਸੀ ਲੱਕੀ, ਉਹਨਾਂ ਦੇ ਨਾਲ ਆਪਾਂ ਫਿਰ ਗੱਲਬਾਤ ਕਰ ਲੈਂਦੇ ਆ। ਤਾਂ ਪੰਪ ਦੁਬਾਰਾ ਚਾਲੂ ਹੋ ਚੁੱਕੇ ਨੇ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਸ਼ਾਇਦ ਇਸ ਗੱਲ ਦਾ ਨਹੀਂ ਪਤਾ, ਕਿਉਂਕਿ ਉਹ ਕੱਲ ਦੇ ਵਿੱਚ ਹੀ ਨੇ। ਇਹ ਨਵਾਂ ਅਪਡੇਟ ਆ ਤੇ ਬੜੀ ਜਲਦੀ ਜਿਹੜਾ ਸਰਕਾਰ ਨੇ ਮੰਗਾਂ ਮੰਨ ਲਈਆਂ ਨੇ। ਤਾਂ ਅਸੀਂ ਜਿਹੜੇ ਪੰਪ ਦੇ ਮੈਨੇਜਰ ਆ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਆਓ ਜੀ ਇੱਧਰ। ਹਾਂਜੀ ਲੱਕੀ ਜੀ, ਸਭ ਤੋਂ ਪਹਿਲਾਂ ਜੀ ਤੁਹਾਨੂੰ ਮੁਬਾਰਕਾਂ ਕਿ ਯੂਨਿਟੀ ਦੇ ਵਿੱਚ ਕਹਿੰਦੇ ਹੁੰਦੇ ਆ ਬਲ ਹੁੰਦਾ, ਕਿਵੇਂ ਲੱਗ ਰਿਹਾ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ, ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਕੱਲ ਇੱਥੇ ਆਏ ਤੇ ਸਾਡੀਆਂ ਮੰਗਾਂ ਤੁਸੀਂ ਬਹੁਤ ਉੱਚ ਪੱਧਰ ਉੱਪਰ ਤੱਕ ਲੈ ਕੇ ਗਏ ਅੱਜ ਸਾਡੀ ਆਪਣੇ ਪ੍ਰਧਾਨ ਜੀ ਕਾਕਾ ਬਲਖੰਡੀ ਜੀ, ਸਾਡੇ ਪ੍ਰਧਾਨ ਨੇ ਮੋਗਾ ਜ਼ਿਲ੍ਹਾ ਤੋਂ, ਉਹਨਾਂ ਦੀ ਤੇ ਹੋਰ ਮੈਂਬਰ ਸਾਹਿਬਾਨ ਦੀ ਅੱਜ ਮੀਟਿੰਗ ਹੋਈ ਡੀਸੀ ਸਾਹਿਬ ਨਾਲ ਹੀ ਉੱਥੇ ਅਸੀਂ ਸਾਰੀਆਂ ਮੰਗਾਂ ਦਾ ਜੋ ਸੀਗੀਆਂ ਸਾਰਿਆਂ ਕੁਝ ਪੇਸ਼ ਕੀਤਾ ਜੀ ਤੇ ਸਾਡੀਆਂ ਮੰਗਾਂ ਡੀਸੀ ਸਾਹਿਬ ਵੱਲੋਂ ਮੰਗੀਆਂ ਪੂਰਾ ਹੋ ਗਈਆਂ ਜੀ।
ਜੀ। ਹੂੰ ਜੀ। ਜੀ।
ਤੇ ਹੁਣ ਉਸ ਤੋਂ ਬਾਅਦ ਹੀ ਸਾਨੂੰ ਮੈਸੇਜ ਆ ਗਿਆ ਜੀ ਕਿ ਤੁਸੀਂ ਚਾਰ ਵਜੇ ਤੋਂ ਬਾਅਦ ਪੰਪ ਲਗਾਤਾਰ ਓਪਨ ਕਰ ਦਿਓ।
ਖੋਲ ਸਕਦੇ ਜੀ।
ਹਾਂਜੀ ਸਾਡੀਆਂ ਮੰਗਾਂ, ਸਾਡੇ ਜਿੰਨੇ ਵੀ ਡੀਲਰ ਸਾਹਿਬਾਨ ਨੇ ਮੋਗੇ ਜ਼ਿਲ੍ਹੇ 'ਚ, ਸਾਰਿਆਂ ਨੇ ਏਕਤਾ ਦਿਖਾਈ, ਸਾਰਿਆਂ ਨੇ ਪੰਪ ਕਲੋਜ਼ ਰੱਖੇ ਤੇ ਉਸੇ ਏਕਤਾ ਕਰਕੇ ਹੀ ਤੇ ਅੱਜ ਸਾਡੀ ਜਿੱਤ ਜਿਹੜੀ ਹੋਈ।
ਹੂੰ। ਜੀ। ਹੂੰ ਜਿਵੇਂ ਤੁਸੀਂ ਕੱਲ ਅਪੀਲ ਕੀਤੀ ਸੀ, ਇੱਕ ਨੋਟਿਸ ਜਾਰੀ ਕੀਤਾ ਸੀ, ਔਰ ਪਬਲਿਕ ਨੂੰ ਅਪੀਲ ਕਰਨਾ ਚਾਹੋਗੇ ਕਿ ਜਿਹੜੇ, ਕਿਉਂਕਿ ਤੁਹਾਨੂੰ ਜਾਣਦੇ ਨੇ ਜ਼ਿਆਦਾ ਲੋਕ, ਕਿ ਦੁਬਾਰਾ ਫਿਰ ਤੋਂ ਜਿਹੜਾ ਪੰਪ ਚਾਲੂ ਹੋ ਗਿਆ?
ਹਾਂਜੀ ਹਾਂਜੀ ਬਸ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦਾ ਕਿ ਚਲੋ ਰੁਕਾਵਟ ਤਾਂ ਚਲੋ ਆਈ ਸੀਗੀ ਪਰ ਹੁਣ ਦੁਬਾਰਾ ਤੋਂ ਪੰਪ ਬਹਾਲ ਹੋ ਗਏ ਨੇ ਜਦੋਂ ਮਰਜ਼ੀ।
ਜੀ ਜੀ, ਜੀ।
ਹੁਣ ਅੱਗੇ ਤੋਂ ਇਹ ਜੀ ਮੈਨੂੰ ਲੱਗਦਾ ਨਹੀਂ ਕੋਈ ਪਰੇਸ਼ਾਨੀ ਆਊਗੀ।
ਹੂੰ
ਹਾਂਜੀ, ਪੰਪ ਆਪਣੇ ਅੱਜ ਤੋਂ ਚਾਲੂ ਹੋ ਗਏ ਨੇ, ਜਦੋਂ ਮਰਜ਼ੀ ਕਸਟਮਰ ਆਪਣਾ ਆ ਕੇ ਤੇਲ ਪਵਾ ਸਕਦੇ ਆ।
ਜੀ। ਸੋ ਦਰਸ਼ਕੋ, ਨਿਹਾਲ ਸਿੰਘ ਵਾਲਾ ਦੇ ਪੰਪ ਦੇ ਉੱਪਰ ਮੌਜੂਦ ਆ, ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹ ਕੱਲ ਦੇ ਵਿੱਚ ਆਵਾਜਾਈ ਦੇ ਵਿੱਚ ਦਿੱਕਤ ਆਉਂਦੀ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਐਮਰਜੈਂਸੀ ਆ ਜਾਂਦੀ ਆ ਤਾਂ ਅਸੀਂ ਜਿਹੜਾ ਆਇਲ ਆ ਨਹੀਂ ਪਵਾ ਸਕਦੇ। ਬਹੁਤ ਜ਼ਿਆਦਾਤਰ ਲੋਕ ਕਹਿ ਰਹੇ ਸੀ ਕਿ ਫਲਾਨਾ ਪੰਪ ਖੁੱਲਾ ਹੈਗਾ, ਪਰ ਨਹੀਂ, ਪੰਪ ਕੁਝ ਕੁ ਹੋਰ ਕੰਪਨੀਆਂ ਦੇ ਖੁੱਲੇ ਹੋ ਸਕਦੇ ਆ। ਪਰ ਜੇ ਅਸਲ ਕਾਰਨ ਤੁਹਾਨੂੰ ਦੱਸ ਦਈਏ ਤਾਂ ਸਾਹਮਣੇ ਤੁਸੀਂ ਇੱਕ ਵੱਡਾ ਸਾਰਾ ਬੈਨਰ ਲੱਗਿਆ ਦੇਖ ਸਕਦੇ ਹੋ ਔਰ ਇੱਕ ਪਾਈਪ ਲੱਗੀ ਹੋਈ ਆ ਔਰ ਖੰਭੇ ਦੀ ਤਰ੍ਹਾਂ, ਤੇ ਉਸ ਨੂੰ ਲੈ ਕੇ ਸਰਕਾਰ ਵੱਲੋਂ ਨੋਟਿਸ ਜਾਰੀ ਕੀਤੇ ਗਏ ਸੀ ਕਿ ਜੁਰਮਾਨੇ ਪਾਏ ਗਏ ਸੀ, ਪਰ ਸਰਕਾਰਾਂ ਨੇ ਜਿਹੜੀਆਂ ਮੰਗਾਂ ਮੰਨ ਲਈਆਂ ਨੇ। ਤੇ ਪਬਲਿਕ ਨੂੰ ਅਪੀਲ ਆ, ਖਾਸ ਕਰਕੇ ਨਿਹਾਲ ਸਿੰਘ ਵਾਲਾ ਨੂੰ ਔਰ ਆਸ-ਪਾਸ ਦੇ ਪਿੰਡਾਂ ਨੂੰ, ਕਿ ਜਿਹੜੇ ਪੰਪ ਫਿਰ ਤੋਂ ਬਹਾਲ ਹੋ ਗਏ ਨੇ ਤੇ ਜਿਹੜਾ ਪੈਟਰੋਲ ਪੰਪ ਚਾਲੂ ਨੇ, ਤਾਂ ਤੁਸੀਂ ਜਿਹੜਾ ਤੇਲ ਆ ਕਦੇ ਵੀ ਪਵਾ ਸਕਦੇ ਹੋ। ਸੋ ਹੋਰ ਅਪਡੇਟਸ ਲਈ ਬਣੇ ਰਹੋ Jvs time ਦੇ ਨਾਲ।